ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਕਰਨਵੀਰ ਸਿੰਘ।
ਅੱਜ ਜਿਹੜੇ ਬੱਚਾ ਵਾ ਜਿਹਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ?
ਇਹਦਾ ਨਾਮ ਗੁਰਪ੍ਰੀਤ ਸਿੰਘ ਔਰ Sukhwinder ਸਿੰਘ।
Sukhwinder ਸਿੰਘ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਪਤਾ ਨਹੀਂ ਭਾਜੀ ਕੁਝ ਨਹੀਂ, ਸਾਨੂੰ ਤਾਂ ਫੋਨ ਹੀ ਆਇਆ ਕਿ ਇਹ ਝਗੜਾ ਹੋਇਆ ਕੋਈ ਬਾਈਪਾਸ ਤੇ ਨੋਸ਼ਹਿਰਾ ਪਨੂੰਆਂ ਦੇ। ਅਸੀਂ ਜਾ ਕੇ ਵੇਖਿਆ ਤੇ ਕੋਈ ਅੰਦਰ ਗੋਲੀਆਂ ਮਾਰ ਕੇ ਚਲੇ ਗਏ ਨੂੰ।
ਇਹਨਾਂ ਨੂੰ ਗੋਲੀ ਮਾਰ ਗਈ?
ਹਾਂਜੀ।
ਕਿੱਥੇ ਲੱਗੀ ਗੋਲੀ, ਪਤਾ ਕੁਝ?
ਗੋਲੀਆਂ ਵੇਖਣ ਡਏ ਆਂਗੇ, ਪਤਾ ਨਹੀਂ ਲੱਗਣ ਡਿਆ ਕਿੱਥੇ ਲੱਗੀ ਹੈਗੀ। ਇੱਕ ਦਾਗ ਛੋਟਾ ਜਿਹਾ ਪਿੱਠ ਤੇ, ਕੋਈ ਜ਼ਿਆਦਾ ਜਾਂ ਤੇ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ। ਹਾਂਜੀ।
ਤੇ ਕੋਈ ਮੌਕੇ ਪੁਲਿਸ ਪਹੁੰਚ ਗਈ?
ਮੌਕੇ ਤੇ ਬਾਅਦ ਚ ਪਹੁੰਚੀ ਹੈ ਪੁਲਿਸ। ਦੀ ਜਿਹੜੀ ਬੋਡੀ ਹੈਗੀ ਉਹ ਖੇਤਾਂ 'ਚ ਪਈ ਜਾਂਦੇ। ਬਾਈਪਾਸ ਤੇ ਗੋਲੀ ਚੱਲੀ ਹੈ, ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇਢ ਕਿੱਲਾ ਕਿਵੇਂ ਚਲੇ ਗਿਆ? ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ, ਉੱਥੇ ਹੀ ਡੈਡ ਬੋਡੀ ਚਾਹੀਦੀ, ਉੱਥੇ ਇਹਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੋਂ ਇੱਕ ਕਿੱਲਾ ਹਟਾ ਖੇਤਾਂ ਦੇ ਵਿੱਚ ਪਈ ਇਹਦੀ ਬੋਡੀ ਜਾ ਕੇ ਜੋ ਆਇਡੈਂਟੀਫਾਈ ਕੀਤੀ ਹੈ।
ਕੀ ਤੁਹਾਨੂੰ ਲੱਗਦਾ?
ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਕੱਬੱਡੀ ਖਿਡਾਰੀ ਇੱਕ ਮਹੀਨਾ ਪਹਿਲਾਂ ਦਾ ਵਿਆਹ ਕੀਤਾ ਸੀਗਾ, ਕੱਲਾ ਕੱਲਾ ਪੁੱਤ ਸੀਗਾ ਸਾਡਾ। ਬਹੁਤ ਮਾੜਾ ਆ।
ਕਬੱਡੀ ਦਾ ਖਿਡਾਰੀ ਹੈ?
ਹਾਂਜੀ, ਇਹ ਕੱਬੱਡੀ ਖੇਡਦਾ ਹੈਗਾ ਜੀ।
ਵਿਆਹ ਹੋਇਆ ਨੂੰ ਕਿੰਨਾ ਚਿਰ ਹੋਇਆ?
ਵਿਆਹ ਨੂੰ ਡੇਢ ਮਹੀਨਾ ਆਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਤੇ ਇਹੋ ਕਰਦੇ ਆ ਵੀ ਜੋ ਵੀ ਦੋਸ਼ੀ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਆ ਇੱਥੋਂ ਮਰਸੀ ਕੈਫੇ ਦੇ ਲਾਗੇ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇਹਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਵੱਜੀ ਆ ਤੇ ਉਹਦੀ ਇਨਵੈਸਟੀਗੇਟ ਕਰ ਰਹੇ ਆ। ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਥ ਸਾਹਮਣੇ ਆਊਗਾ, ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ
ਸਰ, ਜਿਹਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ?
ਹਾਂ। ਹਜੇ ਫਿਲਹਾਲ ਉਹਦਾ ਇਹੀ ਆ ਵੀ ਉਹਦੀ ਸ਼ਾਇਦ ਡੈਥ ਹੋ ਗਈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਆ।
ਅੱਛਾ ਜੀ।
ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸ।
ਸਰ, ਕੌਣ ਹੈਗੇ ਸੀ ਗੋਲੀ ਮਾਰਨ ਵਾਲੇ ਤੇ ਕਿੰਨੇ ਗੋਲੀ ਮਾਰੀ ਹੈ?
ਹਜੇ ਇਸ ਦੇ ਬਾਰੇ ਅੰਡਰ ਇਨਵੈਸਟੀਗੇਟ ਹੈ ਸਾਰਾ ਕੁਝ। ਕਰ ਰਹੇ ਆ, ਇਨਵੈਸਟੀਗੇਟ ਕਰ ਰਹੇ ਆ, ਉਹਦੇ ਬਾਰੇ ਵੀ ਹਜੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਕਿਹਦੇ ਗੋਲੀ ਵੱਜੀ, ਉਹਦਾ ਕੀ ਨਾਂ ਹੈਗਾ ਸੀ?
ਠੀਕ।
ਜੀ।